ਨਾਕੇ ਤੋਂ ਗੱਡੀ ਭਜਾਉਣ ਵਾਲੇ ਕੀਤੇ ਕਾਬੂ ਪੁਲਿਸ ਨੇ। ਪੁਲਿਸ ਨੇ ਕਾਬੂ ਕਰਕੇ ਗੱਡੀ ਕੀਤੀ ਬਾਉਂਡ। ਸ਼ੀਸ਼ਿਆਂ ਤੇ ਜਾਲੀਆਂ ਲਗਾਈਆਂ ਸੀ, ਇਸ ਕਰਕੇ ਚਲਾਨ ਦੇ ਡਰ ਤੋਂ ਕੀਤੀ ਇਹ ਗਲਤੀ। ਅਦਾਰਾ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਅਮਰਦੀਪ ਟੰਡਾ। ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਲੈ ਚੱਲਦਾ ਹਾਂ ਅੱਜ ਦੀ ਇਸ ਖਾਸ ਖਬਰ ਵੱਲ। ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਪੁਲਿਸ ਨਾਕੇ ਤੋਂ ਕੁਝ ਨੌਜਵਾਨਾਂ ਵੱਲੋਂ ਗੱਡੀ ਭਜਾ ਦੀ ਕੋਸ਼ਿਸ਼ ਕੀਤੀ ਸੀ। ਇਸ ਸੰਬੰਧੀ ਅਦਾਰਾ ਤਹਿਲਕਾ ਪੰਜਾਬ ਦੀ ਟੀਮ ਵੱਲੋਂ ਖੋਜ ਕੀਤੀ ਗਈ ਤਾਂ ਪਤਾ ਚੱਲਿਆ ਕਿ ਇਹ ਵੀਡੀਓ ਜਲੰਧਰ ਛਾਉਣੀ ਦੇ ਇਲਾਕੇ ਦੀ ਹੈ। ਇਸ ਸੰਬੰਧੀ ਪੁਲਿਸ ਥਾਣਾ ਜਲੰਧਰ ਛਾਉਣੀ ਦੇ ਇੰਚਾਰਜ ਸਾਹਿਬ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਵਾਇਰਲ ਹੋਈ ਵੀਡੀਓ ਸ਼ਹਿਨਾਈ ਪੈਲੇਸ ਦੇ ਨੇੜੇ ਲਗਾਏ ਗਏ ਪੁਲਿਸ ਨਾਕੇ ਦੀ ਹੈ। ਪੁਲਿਸ ਵੱਲੋਂ ਇਨ੍ਹਾਂ ਕਾਰ ਸਵਾਰਾਂ ਨੂੰ ਬੜੀ ਮਿਹਨਤ ਤੇ ਬਹਾਦਰੀ ਨਾਲ ਕਾਬੂ ਕਰਕੇ ਗੱਡੀ ਬਾਉਂਡ ਕਰਦੇ ਹੋਏ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਸਰ, ਜਿਹੜੀ 25 ਤਰੀਕ ਨੂੰ ਬਲੈਕ ਫਿਲਮ ਦੇ ਰਿਗਾਰਡਿੰਗ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ, ਉਸ ਬਾਰੇ ਜਾਣਕਾਰੀ ਦੇਣਾ।
ਮਿਤੀ 25/11/24 ਨੂੰ ਸ਼ਹਿਨਾਈ ਪੈਲੇਸ ਪੁਲਿਸ ਸਟੇਸ਼ਨ ਭਾਰਗੋ ਕੈਂਪ ਦੇ ਵਿੱਚ ਪੈਂਦੀ ਹੈ, ਉਸ ਦੇ ਬਾਹਰ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਅਗੇਂਸਟ ਬਲੈਕ ਫਿਲਮਿੰਗ ਤੇ ਟ੍ਰੈਫਿਕ ਵਾਇਲੇਸ਼ਨਸ ਤੇ। ਤੇ ਉਸ ਦਿਨ ਇੱਕ ਈਟੀਓਸ ਲੀਵਾ ਗੱਡੀ ਸੀਗੀ, ਜਿਹੜੀ ਉੱਥੋਂ ਮੌਕੇ ਤੋਂ ਉਹਨਾਂ ਨੇ ਭਜਾ ਲਈ ਸੀਗੀ ਤੇ ਕਾਰਵਾਈ ਤੋਂ ਬਚਦੇ ਉਹਨਾਂ ਨੇ ਉੱਥੋਂ ਦੀ ਭਜਾਈ ਸੀਗੀ, ਜਿਸ ਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਸੀਗੀ। ਤੇ ਉਸ ਦੇ ਤਹਿਤ ਅਸੀਂ ਜਿਹੜੀ ਹੈ ਸਾਡੀ ਈਆਰਐਸ ਦੀ ਟੀਮ ਨੇ ਤੇ ਪੁਲਿਸ ਸਟੇਸ਼ਨ ਦੀ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਉਸ ਗੱਡੀ ਨੂੰ ਟਰੇਸ ਕਰਕੇ ਤੇ ਉਸ ਗੱਡੀ ਨੂੰ ਜਿਹੜਾ ਇੰਪਾਊਂਡ ਕਰ ਲਿਆ ਤੇ ਜਿਹੜੇ ਉੱਥੋਂ ਮੁੰਡੇ ਭੱਜੇ ਸੀਗੇ ਉਹਨਾਂ ਨੂੰ ਵੀ ਜਿਹੜਾ ਕਾਬੂ ਕੀਤਾ ਸੀਗਾ, ਜਿਨ੍ਹਾਂ ਦਾ ਰੈਲੇਵੈਂਟ ਸੈਕਸ਼ਨ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਗੱਡੀ ਨੂੰ ਇੰਪਾਊਂਡ ਕੀਤਾ ਹੈ। ਤੇ ਜਲੰਧਰ ਪੁਲਿਸ ਵੱਲੋਂ ਸਾਡਾ ਇਹੀ ਮੈਸੇਜ ਹੈਗਾ ਵੀ ਕੋਈ ਵੀ ਜਿਹੜਾ ਇਨਸਾਨ ਹੈ ਉਹ ਰੂਲਸ ਨੂੰ ਤੋੜੇ ਨਾ, ਉਸ ਚੀਜ਼ ਦੀ ਵਾਇਲੇਸ਼ਨ ਨਾ ਕਰੇ, because ਅਸੀਂ ਤੁਹਾਡੇ ਖਿਲਾਫ ਸਟ੍ਰਿਕਟ ਐਕਸ਼ਨ ਲਵਾਂਗੇ। ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਟ੍ਰੈਫਿਕ ਰੂਲਸ ਨੂੰ ਫੋਲੋ ਕਰੋਗੇ ਤੇ ਅੱਛੀ ਤਰੀਕੇ ਦੇ ਨਾਲ ਜਿਹੜਾ ਆਪਣਾ ਟ੍ਰੈਫਿਕ ਦੀ ਪਾਲਣਾ ਕਰੋਗੇ।
ਇਸ ਮੌਕੇ ਕਾਬੂ ਕੀਤੇ ਗਏ ਤਿੰਨ ਗੱਡੀ ਸਵਾਰਾਂ ਨੇ ਮਾਫੀਆਂ ਮੰਗਦੇ ਹੋਏ ਕਿਹਾ ਕਿ ਉਨ੍ਹਾਂ ਸ਼ੀਸ਼ਿਆਂ ਤੇ ਜਾਲੀਆਂ ਲਗਾਈਆਂ ਹੋਈਆਂ ਸੀ, ਇਸ ਕਰਕੇ ਚਲਾਨ ਦੇ ਡਰ ਤੋਂ ਘਬਰਾ ਕੇ ਇਹ ਗਲਤੀ ਕੀਤੀ ਹੈ।
ਅੱਗੇ ਤੋਂ ਸਰ ਗੱਡੀ ਭਜਾਈ ਸੀ ਤੇ ਇਸ ਕਰਕੇ ਹੱਥ ਜੋੜ ਕੇ ਮਾਫੀ ਮੰਗਦੇ ਤੁਹਾਡੇ ਤੋਂ।
ਕਿਉਂ ਭਜਾਈ ਸੀਗੀ ਨਾਕੇ ਤੋਂ ਗੱਡੀ ਤੁਸੀਂ?
ਜਾਲੀਆਂ ਲਾਈਆਂ ਪਈਆਂ ਸੀਗੀਆਂ, ਫਿਰ ਉਹ ਦੇਖ ਕੇ ਆਪਾਂ ਡਰ ਗਏ। ਸੌਰੀ ਸਰ, ਅੱਗੇ ਤੋਂ ਨਹੀਂ ਹੁੰਦੀ ਆਹ ਗਲਤੀ।
ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ ਤੇ ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਕਰੋ। ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਵੇਖ ਰਹੇ ਹਨ, ਪਹਿਲਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਫਿਰ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਨ। ਸਾਡੇ ਇਸ ਚੈਨਲ ਲਈ ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਇਸ ਦੇ ਨਾਲ ਹੀ ਸਾਡੀ ਇਹ ਖਬਰ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ ਤੇ ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel Tehelka Punjab.